ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Bharat headline ਅਤੇ ਨਕੋਦਰ ਦਰਪਣ ਤੋਂ ਲਾਈਵ ਰਿਪੋਰਟ। ਮੈਂ ਬਲਦੇਵ ਸਿੰਘ ਔਲਖ। ਸੋ ਤੁਹਾਨੂੰ ਉਸ ਪੁਲ ਤੇ ਦਿਖਾ ਰਹੇ ਹਾਂ ਜਿਸ ਤੇ ਪਿੰਡ ਨਲ ਤੋਂ ਮੁੰਡੀ ਚੋਲੀਆਂ ਉੱਤੇ ਬਣਿਆ ਹੈ, ਜੋ ਕਿ ਚਿੱਟੀ ਵੇਈ ਦੇ ਵਿੱਚ ਕਲਾਲੀ ਭਰਨ ਦੇ ਕਾਰਨ ਪਾਣੀ ਬਹੁਤ ਜ਼ਿਆਦਾ ਖੇਤਾਂ 'ਚ ਜਮ੍ਹਾਂ ਹੋ ਗਿਆ ਤੇ ਹਜ਼ਾਰਾਂ ਹੀ ਏਕੜ ਫਸਲ ਜਿਹੜੀ ਤਬਾਹ ਹੋ ਚੁੱਕੀ ਹੈ। ਇਸ ਮੌਕੇ ਤੇ ਇਸ ਜਗ੍ਹਾ ਦਾ ਜਾਇਜ਼ਾ ਲੈਣ ਲਈ ਸਾਡੇ ਮੌਕੇ ਦੇ ਐਮ ਐਲ ਏ ਲਾਡੀ ਸ਼ੇਰੋਵਾਲੀਆ ਤੇ ਐਮ ਪੀ ਚਰਨਜੀਤ ਚੰਨੀ ਸਾਹਿਬ ਤੇ ਡਾਕਟਰ ਨਵਜੋਤ ਸਿੰਘ ਦਹੀਆ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਉਹਨਾਂ ਨੇ ਆਈਆਂ ਹੋਈਆਂ ਮੁਸ਼ਕਲਾਂ ਕਿਸਾਨਾਂ ਦੀਆਂ ਸੁਣੀਆਂ ਅਤੇ ਜਲਦੀ ਹੀ ਇਸ ਨੂੰ ਹੱਲ ਕਰਨ ਦਾ ਭਰੋਸਾ ਦਿਵਾਇਆ ਤਾਂ ਕਿ ਜੋ ਕਿ ਰੋਡ ਉੱਚਾ ਕਰਕੇ ਬਣਾਇਆ ਜਾਵੇ ਤੇ ਪੁਲ ਨੂੰ ਮਜ਼ਬੂਤੀ ਦਿੱਤੀ ਜਾਵੇ।
ਸਾਡਾ ਇਹ ਹਾਲ ਆ ਵੀ ਸਾਡੀ ਸੜਕ ਦਾ ਹੱਲ ਕਰ ਦਿਓ।
ਆਹ ਤਾਂ ਸਾਰੀ ਜੀਰੀ ਮਰ ਗਈ।
ਇਹ ਤਾਂ ਮਰ ਗਈ, ਇਹ ਤਾਂ ਇੱਧਰ ਵੀ ਮਰ ਗਈ, ਬਹੁਤ ਹਜ਼ਾਰਾਂ ਕਿੱਲਾ ਮਰ ਗਿਆ, ਹਜ਼ਾਰਾਂ ਕਿੱਲਾ ਮਰ ਗਿਆ।
ਸੜਕ ਜਿਹੜੀ ਹੈ ਨਾ ਪ੍ਰਧਾਨ ਮੰਤਰੀ ਵਾਲੀ, ਹੁਣੇ ਮੈਂ
ਜੀਰੀ ਦੀ ਗੱਲ ਕਰਦਾ ਫਿਰ ਕਰਦਾ।
ਇਹਦੀ ਗਰਦੌਰੀ ਕਰਵਾਓ ਤੇ
ਇਹ ਤਾਂ ਹੁਣ ਖਤਮ ਆ, ਹਜ਼ਾਰਾਂ ਕਿੱਲਾ ਐ ਨੂੰ ਆ ਤੇ ਹਜ਼ਾਰਾਂ ਹੀ ਆ ਵੀ ਇੰਜ ਕਹਿੰਦੇ ਤੁਸੀਂ ਤੁਰੇ ਜਾਓਗੇ।
ਇਹ ਸਾਰਾ ਮਰ ਗਿਆ ਦੋਨੋਂ ਪਾਸੇ।
ਹਾਂਜੀ, ਦੋਨੋਂ।
ਕੋਈ ਤੇ ਇੱਕ ਰੁਪਈਏ ਦਾ ਝੋਨਾ ਵੱਢ ਹੋਣਾ।
ਆ ਇੱਥੇ ਇੱਥੇ ਜੀਰੀ ਲੱਗੀ ਵੀ ਡੁੱਬੀ ਵੀ।
ਆ ਵੀ ਲੱਗੀ ਆ, ਉਹ ਵੀ ਲੱਗੀ ਆ, ਸਾਰੇ ਲੱਗੇ, ਖਾਦਾਂ ਪਾਈਆਂ, ਸਾਰਾ ਕੁਝ ਕੀਤਾ ਸੀ। ਕਿਸੇ ਗੱਲੋਂ ਹੁਣ ਮੰਨ ਲਾ ਵੱਢਣੀ ਸੀ।
ਮਤਲਬ ਆ ਬੰਨ ਆ ਵਈਂ ਦਾ ਸਾਡੇ ਇੱਥੇ ਨਾ, ਮੈਂ ਤੁਹਾਨੂੰ ਦੱਸਣ ਲੱਗਿਆ, ਆਹ ਚਿੱਟੀ ਵਈਂ ਆ, ਇਹਦਾ ਇੱਕ ਬੰਨ ਉਹ ਪਰਲੇ ਪਾਸੇ, ਪਰਲੇ ਪਾਸੇ ਨਲ ਪਿੰਡ ਆ। ਇਹ ਰਕਬਾ ਸਾਡਾ ਨਲ ਪਿੰਡ ਦੇ ਹੀ ਆ ਸਾਰੇ, ਆਹ ਡੇਰਿਆਂ ਤੇ ਰਹਿੰਦੇ ਆ ਸਾਰੇ।
ਡੇਰਿਆਂ ਤੇ ਰਹਿੰਦੇ ਅਸੀਂ, ਡੇਰਿਆਂ ਤੇ ਰਹਿੰਦੇ ਆ।
ਤੇ ਅਗਲਾ ਪਿੰਡ ਸਾਡਾ ਮੁੰਡੀ ਚੋਲੀਆਂ। ਆਹ ਬੰਨ ਦਾ, ਆਹ ਬੰਨ ਬੰਨ ਆ ਸਾਡਾ ਦੂਜਾ ਦਰਿਆ ਵਾਲਾ ਮੈਂ ਉੱਥੋਂ ਕੀ ਆ, ਜਦੋਂ ਦਰਿਆ ਭਰਦੇ ਆ ਤਾਂ ਸਾਡੇ ਜਿਹੜਾ ਬੰਨ ਹੈ ਅਹ ਪਾਣੀ ਪਿੱਛੇ ਬਹਿ ਕੇ ਇਸ ਵਈਂ ਚ ਆ ਜਾਂਦਾ।
ਮੇਨ ਦਰਿਆ ਵਾਲਾ।
ਇਹ ਵਈਂ ਆ, ਚਿੱਟੀ ਵਈਂ ਜਿਹੜੀ ਆਉਂਦੀ ਆ, ਜਿਹੜਾ ਜਿਹੜਾ ਪੁਲ ਆ ਜਲੰਧਰ ਇਹ ਹੁਸ਼ਿਆਰਪੁਰੋਂ ਸਰਾਲੇ ਤੇ ਜਿਹੜਾ ਇਹਦਾ ਪੁਲ ਆ, ਜਿਹੜਾ ਮੈਂ ਆਪਾਂ ਰਾਹ ਚੋਂ ਦੀ ਗੱਲ ਕਰਦੇ ਸੀ, ਪੁਲ ਇਹਦਾ ਇਹ ਵਈਂ ਉੱਚਾ ਪੁਲ ਬਣਨਾ, ਇਹ ਗਿਆਰਾਂ ਕਰੋੜ ਦਾ ਵਾ, ਮਨਜ਼ੂਰ ਹੋ ਗਿਆ।
ਇਹ ਜਲੰਧਰ ਤੋਂ ਨਿਕਲਦੀ ਆ। ਹੁਸ਼ਿਆਰਪੁਰ।
ਤੇ ਆ ਟੈਂਡਰ ਪਾਸ ਜਿਹੜਾ ਉਹ ਪ੍ਰਧਾਨ ਮੰਤਰੀ ਸਕੀਮ ਵਾਲਾ ਪ੍ਰੋਜੈਕਟ ਰੁਕਿਆ ਹਜੇ। ਤੇ ਮੈਂ
ਇਹ ਤਾਂ ਆਪਣੇ ਟਾਈਮ 'ਚ ਪਾਸ ਹੋਇਆ ਸੀ।
ਉਹ ਪਾਸ ਹੋਇਆ ਵੀ ਹੁਣ ਟੈਂਡਰ ਹੋਣ ਲੱਗੇ ਸੀ, ਕੰਮ ਅਲਾਟ ਹੋਣੇ ਹੋਏ ਸੀ, ਵਰਕ ਸਟਾਰਟ ਹੋਣਾ ਸੀ।
ਹਾਂ, ਉਦੋਂ
ਆ ਇਹਨਾਂ ਨੇ ਉਹ ਸੈਂਟਰ ਤੋਂ ਜਿਹੜੀ ਚਿੱਠੀ ਕੱਢਤੀ ਹੈ ਪਿਛਲੇ ਮਹੀਨੇ, ਉਹਦਾ ਕਰਕੇ ਉਹ ਮੇਰੀ ਅਫਸਰਾਂ ਨਾਲ ਗੱਲ ਹੋਈ ਸੀ, ਤੁਹਾਡੀ ਵੀ ਰਵੀ ਭਗਤ ਨਾਲ ਮੈਂ ਕਰਾਈ ਸੀ ਸੈਕਟਰੀ ਨਾਲ। ਉਹ ਕਹਿੰਦਾ ਅਸੀਂ ਇਹ ਕਰ ਰਹੇ ਹਾਂ, ਇਹਨੂੰ ਫਾਲੋ, ਇਹਨੂੰ ਛੇਤੀ ਉੱਥੋਂ ਰਿਲੀਜ਼ ਕਰਾ ਲਾਂਗੇ।
ਸਾਨੂੰ ਸਰ ਹੋਰ ਕੁਛ ਨਹੀਂ ਹੁਣ ਚਾਹੀਦਾ। ਇੱਕ ਮਿੰਟ ਰੁਕ ਜਾਓ, ਦੋ ਦੋ ਮਿੰਟ ਰੁਕ ਜਾਓ।
ਉਹ ਯਾਰ ਅੱਗੇ ਵੀ
ਅਸੀਂ ਨਾ ਆਹ ਜਿਹੜੀ ਸੜਕ ਤੇ ਤੁਸੀਂ ਆਏ ਆ ਨਾ, ਇਹ ਸੜਕ ਦਾ ਸਾਡਾ ਸਾਡੇ ਜਵਾਕ ਵੀ ਇੱਧਰੋਂ ਜਾਂਦੇ ਆ।
ਇਹਦਾ ਟੈਂਡਰ ਅਸੀਂ ਕਰਵਾ ਰਹੇ ਹਾਂ।
ਹਾਂ।
ਅਸੀਂ ਚੇਅਰਮੈਨ ਨੂੰ ਬੁਲਾਇਆ ਦਿੱਲੀ ਕਮੇਟੀ ਦੇ ਵਿੱਚ, ਇਹਨੂੰ ਬੜੀ ਛੇਤੀ ਸ਼ੁਰੂ ਕਰਾ ਦੇਣਾ।
ਗਿਆਰਾਂ ਤਰੀਕ ਨੂੰ।
ਤੇ ਬਾਕੀ ਆ ਜਿਹੜੀਆਂ ਗੁਰਦੁਆਰੀਆਂ ਕਰਾ ਕੇ ਜਿਹੜੇ ਬੰਦਿਆਂ ਦਾ ਹਨਾ ਕੰਮ ਆ।
ਤੈਨੂੰ ਹੁਣ ਦੱਸਣ ਦੀ ਲੋੜ ਆ?
ਚੰਨੀ ਸਾਹਿਬ ਆਪ ਹੀ ਲੱਡੂ
ਅੱਗੇ ਕਦੀ ਕਿੱਦਾਂ ਭਾਊ ਜੀ, ਕੀ ਹਾਲ? ਇਹ ਸਾਡੇ ਮੁੰਡੀ ਚੜੀ। ਮੈਂ ਇਸੇ ਕਰਕੇ ਚੰਨੀ ਸਾਹਿਬ ਨੂੰ ਲੈ ਕੇ ਆਇਆ ਵੀ ਅੱਜ ਦਿਖਾ ਲਿਆ।
ਦਿਖਾ ਕੇ ਸਾਡਾ ਸਾਡਾ ਹੈ ਬਹੁਤ ਹੈ ਔਰ ਇਹ ਥਾਂ ਬਹੁਤ ਇੱਥੇ।
ਮੌਜੂਦਾ ਐਮਪੀ ਆ ਗਏ। ਹਾਂਜੀ ਹਾਂਜੀ।
ਸੜਕ ਟੁੱਟਦੀ ਆ ਤੇ ਫੋਨ ਤੱਕ।
ਠੀਕ ਆ। ਅੱਜ ਗੱਡੀ ਸਰਦਾਰ ਹੁਣੀ ਆਪ ਚਲਾਉਂਦੇ ਆ, ਅੱਜ ਡਰਾਈਵਰ ਨਹੀਂ ਰੱਖਿਆ। ਗੱਲ ਕਰੋ, ਸਿੱਧੀ ਕਰੋ। ਆਪਾਂ।